ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵਾ ਜੀ, ਸਾਡੇ ਦੇਸ਼ ਦੇ ਵਿੱਚ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਤੇ ਸਭ ਤੋਂ ਬੜਾ ਸਾਡੇ ਦੇਸ਼, ਸਾਡੇ ਸਨਾਤਨ ਤੇ ਸਾਡੇ ਭਾਈਚਾਰਕ ਸਾਂਝ ਦਾ ਪ੍ਰਤੀਕ ਤਿਉਹਾਰ ਦੀਵਾਲੀ ਆਉਣ ਜਾ ਰਿਹਾ ਹੈ, ਜਿਹਨੂੰ ਲੈ ਕੇ AV18 ਵੱਲੋਂ Diwali Wishes ਦੀ ਡਰਾਈਵ ਚਲਾਈ ਜਾਂਦੀ ਹੈ, ਜਿਹਦੇ 'ਚ ਅਸੀਂ ਸ਼ਹਿਰ ਦੀਆਂ ਅਲੱਗ-ਅਲੱਗ ਮਹੱਤਵਪੂਰਨ, ਪ੍ਰਤਿਭਾਵਾਨ ਤੇ ਪ੍ਰਭਾਵਸ਼ਾਲੀ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਨ੍ਹਾਂ ਦਾ ਕਿ ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੁੰਦਾ ਤੇ ਪੋਜ਼ਿਟਿਵ ਕੰਟਰੀਬਿਊਸ਼ਨ ਹੁੰਦਾ, ਚਾਹੇ ਉਹ ਸਿਆਸਤ ਦਾ ਖੇਤਰ ਹੋਵੇ, ਚਾਹੇ ਸਿਹਤ ਦਾ ਖੇਤਰ ਹੋਵੇ, ਚਾਹੇ ਸਿੱਖਿਆ ਦਾ ਖੇਤਰ ਹੋਵੇ ਜਾਂ ਹੋਰ ਵੀ ਕੋਈ ਖੇਤਰ ਹੋ ਸਕਦਾ। ਉਸੇ ਲੜੀ ਤਹਿਤ AV18 ਦੀ ਟੀਮ ਅੱਜ ਜਿੱਥੇ ਪਹੁੰਚੀ ਹੈ, ਉਹ ਸਾਡੇ ਸ਼ਹਿਰ ਦੇ ਵਿੱਚ ਕਹੀਏ ਕਿ ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ ਹੈਗਾ। ਅੱਜ ਅਸੀਂ ਪਹੁੰਚੇ ਹਾਂ ਖੰਨਾ ਮਲਟੀ ਸਪੈਸ਼ਲਿਟੀ ਹਸਪੀਟਲ, ਜਿਹੜਾ ਕਿ ਸਾਡੇ ਖੰਨੇ ਦੇ ਵਿੱਚ ਮਿੰਨੀ DMC ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸਾਨੂੰ ਤੁਹਾਡੀ ਸਿਹਤ ਦੀ ਬੜੀ ਚਿੰਤਾ, ਆਪਾਂ ਸਾਰੇ ਜਾਣਦੇ ਹਾਂ, ਤਿਉਹਾਰਾਂ 'ਚ ਕੁਝ ਵੱਧ ਘੱਟ ਖਾਧਾ ਪੀਤਾ ਵੀ ਜਾਂਦਾ ਵੈ। ਵੈਸੇ ਵੀ ਆਪਾਂ ਜਾਣਦੇ ਹਾਂ ਕਿ ਡਾਈਵਰਸ਼ਨ ਆਫ ਵੈਦਰ ਚੱਲ ਰਹੀ ਹੈ ਤੇ ਜੀਰੀ ਵੱਢਣ ਕਰਕੇ ਐਟਮੋਸਫੀਅਰ ਵੀ ਥੋੜ੍ਹਾ ਜਿਹਾ ਪੋਲਿਊਟਡ ਹੈ, ਤਾਂ ਉਹਦੇ ਲਈ ਪਰਹੇਜ਼ ਕੀ ਨੇ, ਉਹ ਵੀ ਡਾਕਟਰ ਸਾਹਿਬਾਨਾਂ ਦੀ ਟੀਮ ਤੋਂ ਤੁਹਾਨੂੰ ਜਾਣੂ ਕਰਾਵਾਂਗੇ ਤੇ ਉਸ ਤੋਂ ਛੁੱਟ Diwali Wishes ਵੀ ਤੁਹਾਨੂੰ ਦਵਾਵਾਂਗੇ। ਪਹਿਲਾਂ ਗੱਲ ਕਰਦੇ ਹਾਂ ਸਾਡੇ ਸ਼ਹਿਰ ਦੀ ਨਾਮਵਰ, ਮਾਨਵਰ ਤੇ ਸਿਹਤ ਦੇ ਵਿੱਚ ਉਹਨਾਂ ਦਾ ਜਿਹੜਾ ਯੋਗਦਾਨ ਹੈ ਅਮੁੱਲਿਆ, ਅਤੁੱਲਿਆ ਵੈ, ਉਹਨੂੰ ਕੋਈ ਵੀ ਬਰਾਬਰ ਨਹੀਂ ਕਰ ਸਕਦਾ, ਡਾਕਟਰ ਰਣਜੀਤ ਖੰਨਾ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਨਮਸਕਾਰ ਜੀ, AV18 ਦੀ ਟੀਮ, ਵਿੱਕੀ ਵਡੇਰਾ ਜੀ, ਹਰਪ੍ਰੀਤ ਆਹਲੂਵਾਲੀਆ ਜੀ, ਤੁਹਾਡਾ ਖੰਨਾ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਆਉਣ 'ਤੇ ਬਹੁਤ ਬਹੁਤ ਸਵਾਗਤ ਹੈ। ਅਤੇ ਮੈਂ ਦੱਸਣਾ ਚਾਹੁੰਦਾ ਵੀ ਹੁਣ ਖੰਨਾ ਇਹ ਮਲਟੀ ਸਪੈਸ਼ਲਿਟੀ ਨਹੀਂ ਬਲਕਿ ਸੁਪਰ ਸਪੈਸ਼ਲਿਟੀ ਹਸਪੀਟਲ ਹੈ। ਇੱਥੇ ਹਾਰਟ ਦੇ ਸੁਪਰ ਸਪੈਸ਼ਲਿਸਟ ਡਾਕਟਰ ਮਿਨਾਲ ਖੰਨਾ, IVF ਦੇ ਸੁਪਰ ਸਪੈਸ਼ਲਿਸਟ ਡਾਕਟਰ ਮਹਿਤਾਬ ਖੰਨਾ, ਬੱਚਿਆਂ ਦੇ ਸੁਪਰ ਸਪੈਸ਼ਲਿਸਟ ਡਾਕਟਰ ਬਜਰਾਜ, ਮੇਰੇ ਨਾਲ ਬੈਠੇ ਹੈ ਡਾਕਟਰ ਸੈਫੀ ਰਾਣਾ ਜਿਹੜੇ ਪੇਟ ਦੇ ਸੁਪਰ ਸਪੈਸ਼ਲਿਸਟ ਹੈ, ਡਾਕਟਰ ਸਹਿਜ ਜਿਹੜੇ ਕਿ ਯੂਰੋਲੋਜਿਸਟ ਯਾਨੀ ਗੁਰਦੇ ਔਰ ਮਸਾਨਿਆਂ ਦੇ ਸੁਪਰ ਸਪੈਸ਼ਲਿਸਟ ਹੈ। ਸੋ ਅੱਜ ਅਸੀਂ ਇੱਕ ਛੱਤ ਥੱਲੇ ਸਾਰੀਆਂ ਸੁਪਰ ਸਪੈਸ਼ਲਿਟੀ ਸੇਵਾਵਾਂ ਇੱਥੇ ਦੇ ਰਹੇ ਹਾਂ ਅਤੇ ਇਹ ਸਾਰਾ ਸਦਕਾ ਤੁਹਾਡੇ ਸਾਰੇ ਭਾਈਆਂ ਦੀ ਸਾਂਝ ਔਰ ਆਸ਼ੀਰਵਾਦ ਦੇ ਨਾਲ ਹੋਇਆ ਹੈ। ਅਤੇ ਮੈਂ ਇਸ ਮੌਕੇ 'ਤੇ ਦੀਵਾਲੀ ਦੀਆਂ, ਗੁਰਪੁਰਬ ਦੀਆਂ ਅਤੇ ਵਿਸ਼ਵਕਰਮਾ ਦਿਵਸ ਦੀਆਂ ਸਾਰੇ ਇਲਾਕੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਨਾਲ ਹੀ ਤੁਹਾਡੇ ਸਭ ਦੀ ਚੰਗੀ ਸਿਹਤ ਦੀ ਕਾਮਨਾ ਕਰਦਾ। ਸਾਡਾ ਮੋਟੋ ਹੋਣਾ ਚਾਹੀਦਾ ਘੱਟ ਪਟਾਕੇ, ਵੱਧ ਮੁਸਕਰਾਹਟਾਂ। ਆਪਾਂ ਇਸ ਨੇਕੀ ਦੇ ਤਿਉਹਾਰ 'ਤੇ ਆਪਣੇ ਵਾਤਾਵਰਨ ਨੂੰ ਸਾਫ਼ ਰੱਖਣ ਦਾ ਵੀ ਪ੍ਰਣ ਕਰੀਏ।
ਸਿਰਫ ਗ੍ਰੀਨ ਪਟਾਕੇ ਚਲਾਈਏ, ਪੋਲੂਸ਼ਨ ਨਾ ਪੈਦਾ ਕਰੀਏ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਵਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ। ਮੇਨ ਗੱਲ ਹੈ ਕਿ ਗ੍ਰੀਨ ਪਟਾਕੇ ਚਲਾਓ ਤਾਂ ਕਿ ਆਪਾਂ ਵਾਤਾਵਰਨ ਦੀ ਸਿਹਤ ਦਾ ਵੀ ਧਿਆਨ ਰੱਖ ਸਕੀਏ। ਜਿਵੇਂ ਸਰ ਨੇ ਕਿਹਾ ਵਾ ਕਿ ਸੁਪਰ ਸਪੈਸ਼ਲਿਸਟ ਸਾਡੀ ਟੀਮ ਹੈ ਜਿਹੜੀ, ਬਹੁਤ ਡਾਕਟਰ ਸਾਹਿਬਾਨ ਨੇ ਜਿਹੜੇ ਆਪਣੀਆਂ ਸਰਵਿਸਿਜ਼ ਦੇ ਰਹੇ ਨੇ। ਅਸੀਂ ਰਿਕੁਐਸਟ ਕੀਤੀ ਤਾਂ ਉਹ ਆਪਣਾ ਕੰਮ ਛੱਡ ਕੇ ਆਏ ਨੇ। ਤੁਸੀਂ ਬਾਖੂਬੀ ਜਾਣਦੇ ਹੋ ਡਾਕਟਰ ਮਿਨਾਲ ਖੰਨਾ, ਸਾਡੇ ਡਾਕਟਰ ਰਾਣਾ ਜੀ ਤੇ ਡਾਕਟਰ ਸਹਿਜਵੀਰ ਜੀ। ਇਹ ਸਾਡੀ ਲਾ ਲਓ ਕਿ ਯੰਗ ਡਾਇਨਾਮਿਕ ਬ੍ਰਿਗੇਡ ਹੈ ਜਿਹੜੀ ਕਿ ਆਪਣੀਆਂ services Khanna nursing home, Khanna multi speciality 'ਚ ਦੇ ਰਹੇ ਨੇ। ਗੱਲ ਕਰਦੇ ਹਾਂ ਡਾਕਟਰ ਮਿਨਾਲ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਵਡੇਰਾ ਸਾਹਿਬ ਐਂਡ ਆਹਲੂਵਾਲੀਆ ਸਾਹਿਬ ਮੈਨੂੰ ਇਹ ਮੌਕਾ ਦੇਣ ਲਈ।
ਸਰ, ਆਪਾਂ ਦੇਖਿਆ ਵਾ ਸਰ, ਜਦੋਂ ਵੀ ਫੈਸਟਿਵ ਸੀਜ਼ਨ ਆਉਂਦਾ ਤੇ ਇਹ ਤਾਂ ਆਪਣਾ ਪ੍ਰਮੁੱਖ ਤਿਉਹਾਰ ਹੈ ਸਰ, ਇਹਦੇ ਵਿੱਚ ਸਿਹਤ ਪ੍ਰਤੀ ਬੜੀਆਂ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜੇਕਰ ਤਾਂ ਸਰ ਕੋਈ ਪਹਿਲਾਂ ਤੋਂ ਹੀ ਬਿਮਾਰ ਹੈ ਜਾਂ ਕਿਸੇ ਗੰਭੀਰ ਬਿਮਾਰੀ ਤੋਂ ਪੀੜਤ ਹੈ, ਉਹਦੇ ਲਈ ਤਾਂ ਦਿੱਕਤ ਆਉਂਦੀ ਹੈ ਸਰ। ਅਸਥਮੈਟਿਕ ਹੋ ਗਏ, ਡਾਇਬਟਿਕ ਹੋ ਗਏ, ਬਜ਼ੁਰਗ ਹੋ ਗਏ ਤੇ ਛੋਟੇ ਬੱਚੇ ਹੋ ਗਏ। ਤਾਂ ਸਰ ਕੁਝ ਬੇਸਿਕ ਜਿਨ੍ਹਾਂ ਨੂੰ ਕਿ ਆਪਾਂ ਘਰੇ ਰਹਿ ਕੇ ਤਿਉਹਾਰ ਵੀ ਪੂਰੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਸਕੀਏ, ਪਲੱਸ ਆਪਣੇ ਆਪ ਨੂੰ ਸੇਫ ਐਂਡ ਸਿਕਿਉਰ ਵੀ ਰੱਖ ਸਕੀਏ, ਪਲੀਜ਼ ਕੋਈ ਪ੍ਰੀਕਾਸ਼ਨਸ ਹੈ ਸਰ ਤਾਂ ਉਹ ਵੀ ਸਾਡੇ ਡੋਮੇਨ ਦੇ ਉੱਤੇ ਸਾਂਝਾ ਕਰੋ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਸਮੂਹ ਨਿਵਾਸੀਆਂ ਨੂੰ ਮੁਬਾਰਕਾਂ ਦੇਣਾ ਚਾਹੂੰਗਾ ਦੀਵਾਲੀ ਦੀ, ਗੁਰਪੁਰਬ ਦੀ ਅਤੇ ਵਿਸ਼ਵਕਰਮਾ ਦਿਵਸ ਦੀਆਂ। ਅਤੇ ਸਾਰਿਆਂ ਨਾਲ ਮੈਂ ਕੁਛ ਜ਼ਰੂਰੀ ਗੱਲਾਂ ਸਾਂਝੀਆਂ ਕਰਨਾ ਚਾਹੂੰਗਾ ਕਿ ਜਿਵੇਂ ਕਿ ਆਪਾਂ ਨੂੰ ਪਤਾ ਕਿ ਪੋਲਿਊਸ਼ਨ ਦਾ ਸਤਰ ਇਸ ਟਾਈਮ ਆਪਣੇ ਪੰਜਾਬ, ਖਾਸ ਕਰਕੇ ਖੰਨਾ, ਮੰਡੀ ਗੋਬਿੰਦਗੜ੍ਹ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਵੱਧ ਰਿਹਾ। ਆਪਾਂ ਨੂੰ ਇਸ ਦਾ ਬਹੁਤ ਜ਼ਿਆਦਾ ਖਿਆਲ ਰੱਖਣ ਦੀ ਲੋੜ ਹੈ। ਇਸ ਟਾਈਮ ਜੀਰੀ ਦੇ ਵਾਢੀਆਂ ਦਾ ਸੀਜ਼ਨ, ਉੱਤੋਂ ਆਉਣ ਵਾਲੇ ਜਿਹੜੇ ਤਿਉਹਾਰ ਹੈ, ਉੱਥੇ ਜਿਹੜਾ ਵੀ ਫਾਇਰ ਕਰੈਕਰਸ ਚਲਾਉਂਦੇ ਨੇ ਉਹਦੇ ਕਰਕੇ ਪੋਲਿਊਸ਼ਨ, ਹੋਰ ਵੀ ਵਾਹੀਕਲ ਦੇ ਚੱਲਣ ਦੇ ਕਰਕੇ ਜਿਹੜਾ ਪੋਲਿਊਸ਼ਨ ਹੁੰਦਾ, ਉਸ ਕਰਕੇ ਬਹੁਤ ਬਿਮਾਰੀਆਂ ਅੱਜ ਕੱਲ੍ਹ ਵੱਧ ਰਹੀਆਂ ਨੇ। ਉੱਤੋਂ ਹੁਣ ਮੌਸਮ ਵੀ ਸਰਦੀਆਂ ਦਾ ਸ਼ੁਰੂ ਹੋ ਰਿਹਾ, ਜਿਸ ਦੇ ਕਰਕੇ ਆਹ ਕੇਸ ਕਾਫੀ ਸਾਹਮਣੇ ਆ ਰਹੇ ਨੇ। ਨਾਲ ਹੀ ਨਾਲ ਇਸ ਟਾਈਮ ਡੇਂਗੂ ਦੀ ਵੀ ਮਾਰ ਕਾਫੀ ਜ਼ਿਆਦਾ ਚੱਲ ਰਹੀ ਹੈ। ਅਤੇ ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਆਹ ਦੱਸਣਾ ਚਾਹੂੰਗਾ ਕਿ ਜਿਨ੍ਹਾਂ ਨੂੰ ਅਸਥਮਾ ਦੀ ਕੋਈ ਪ੍ਰੋਬਲਮ ਹੈ, ਜਿਨ੍ਹਾਂ ਨੂੰ ਕੋਈ ਸ਼ੂਗਰ, BP ਦੀ ਜਾਂ ਫਿਰ ਹਾਰਟ ਦੀ ਪਹਿਲਾਂ ਪ੍ਰੋਬਲਮ ਚੱਲਦੀ ਆ ਰਹੀ ਹੈ, ਤਾਂ ਇਹ ਮੌਸਮ ਦੇ ਵਿੱਚ ਉਹ ਇੱਕ ਤਾਂ ਆਪਣੇ ਘਰ ਦੇ ਵਿੱਚ ਜ਼ਿਆਦਾ ਰਹਿਣ ਦੀ ਕੋਸ਼ਿਸ਼ ਕਰਨ, ਜੇ ਬਾਹਰ ਨਿਕਲਣਾ ਵੀ ਹੈ ਤਾਂ ਮਾਸਕ ਲਗਾ ਕੇ ਰੱਖਣ, ਅਤੇ ਜੇ ਆਪਣੀ ਕੋਈ ਦਵਾਈਆਂ ਉਹਨਾਂ ਦੀ ਚੱਲਦੀਆਂ ਨੇ ਤਾਂ ਦਵਾਈਆਂ ਦਾ ਬਿਲਕੁਲ ਜਿਸ ਹਿਸਾਬ ਨਾਲ ਡਾਕਟਰਾਂ ਨੇ ਦੱਸਿਆ ਹੋਇਆ ਉਸ ਹਿਸਾਬ ਨਾਲ ਉਹਦੀ ਵਰਤੋਂ ਕਰਨ। ਦੂਜੀ ਗੱਲ ਇਹ, ਡੇਂਗੂ ਤੋਂ ਵੀ ਇਸ ਟਾਈਮ ਕਾਫੀ ਜ਼ਿਆਦਾ ਲੋਕ ਪ੍ਰਭਾਵਿਤ ਹੋ ਰਹੇ ਨੇ। ਡੇਂਗੂ ਦੇ ਇਸ ਟਾਈਮ ਤੋਂ ਆਪਾਂ ਨੂੰ ਬਚਣ ਲਈ ਆਹੀ ਹੈ ਕਿ ਪੂਰੀ ਬਾਹਾਂ ਦੇ ਕੱਪੜੇ, ਅਤੇ ਜੇ ਕੋਈ ਆਪਣੇ ਘਰ ਦੇ ਵਿੱਚ ਕਿਤੇ ਕੋਈ ਪਾਣੀ ਖੜ੍ਹਾ ਹੈ ਉਸਦਾ ਆਪਾਂ ਕੋਈ ਉਸਦਾ ਸਾਫ਼ ਸਫਾਈ ਕਰਕੇ ਰੱਖੀਏ। ਘਰ ਦੇ ਵਿੱਚ ਕਿਤੇ ਵੀ ਆਪਾਂ ਕੋਈ ਗੰਦ ਮੰਦ ਨਾ ਹੋਣ ਦੇਈਏ। ਜੇ ਕੋਈ ਆਪਣੇ ਬਾਹਰ ਗਲੀ ਮੁਹੱਲੇ ਦੇ ਵਿੱਚ ਕਿਤੇ ਪਾਣੀ ਇਕੱਠਾ ਹੋ ਰਿਹਾ ਜਾਂ ਫਿਰ ਪਾਰਕਾਂ ਦੇ ਵਿੱਚ ਪਾਣੀ ਇਕੱਠਾ ਹੋ ਰਿਹਾ, ਉਹਦਾ ਵੀ ਆਪਣੇ MC ਨੂੰ ਕਹਿ ਕੇ ਉਹਦਾ ਸਾਫ਼ ਸਫਾਇਆ ਕਰਾਇਆ ਜਾਵੇ, ਤਾਂ ਕਿ ਇਹ ਜਿਹੜੀ ਇੱਕ ਬਿਮਾਰੀ ਜਿਹੜੀ ਬਿਲਕੁਲ ਜਿਸ ਤੋਂ ਬਿਲਕੁਲ ਬਚਿਆ ਜਾ ਸਕਦਾ, ਆਪਾਂ ਇਸ ਤੋਂ ਬਚਾਅ ਆਪਣਾ ਕਰਕੇ ਰੱਖੀਏ, ਤਾਂ ਕਿ ਆਪਾਂ ਆਹ ਜਿਹੜਾ ਖੁਸ਼ੀਆਂ ਦਾ ਸੀਜ਼ਨ ਹੈ, ਆਪਣਾ ਜਿਹੜਾ ਫੈਸਟੀਵਲ ਦਾ ਸੀਜ਼ਨ ਹੈ, ਇਹ ਖੁਸ਼ੀਆਂ ਭਰਨ ਨਾਲ ਜੀ ਸਕੀਏ ਅਤੇ ਆਪਾਂ ਨੂੰ ਸਾਰੇ ਆਪਣੇ ਪਰਿਵਾਰ ਅਤੇ ਆਪਾਂ ਖੁਦ ਆਪਣਾ ਤੰਦਰੁਸਤ ਰਹਿ ਸਕੀਏ। ਮੈਂ ਡਾਕਟਰ ਮਿਨਾਲ ਖੰਨਾ ਇੱਥੇ ਕਾਰਡੀਓਲੋਜਿਸਟ ਹਾਂ ਜੀ ਖੰਨਾ ਨਰਸਿੰਗ ਹੋਮ ਦੇ ਵਿੱਚ। ਇੱਥੇ ਅਸੀਂ 24 ਘੰਟੇ ਹਾਰਟ ਦੀ ਸਪੈਸ਼ਲਿਸਟ ਦੀ ਸਾਰੀ ਸੇਵਾਵਾਂ ਦਿੰਦੇ ਹਾਂ।
ਹੁਣ ਜਿਵੇਂ ਪਹਿਲਾਂ ਐਮਰਜੈਂਸੀ ਤੌਰ 'ਤੇ ਹੁੰਦਾ ਸੀਗਾ ਕਿ ਲੋਕਾਂ ਨੂੰ ਲੁਧਿਆਣੇ ਭੱਜਣਾ ਪੈਂਦਾ ਸੀਗਾ ਜੇ ਕੋਈ ਹਾਰਟ ਦੀ ਪ੍ਰੋਬਲਮ ਹੁੰਦੀ ਸੀ, ਹੁਣ ਆਪਾਂ ਇੱਥੇ ਸਾਰੀ ਸੇਵਾਵਾਂ ਖੰਨਾ ਦੇ ਵਿੱਚ ਦਿੰਦੇ ਹਾਂ। ਟੋਪ ਟੂ ਟੋਪ ਜੋ ਵੀ ਹਾਰਟ ਦੇ ਵੱਲੋਂ ਇਲਾਜ ਹੋ ਸਕਦਾ, ਆਪਾਂ ਸਾਰਾ ਇੱਥੇ ਕਰੀਦਾ ਅਤੇ ਬਹੁਤ ਹੀ ਜ਼ਿਆਦਾ ਲੋਕਾਂ ਦੀ ਆਪਾਂ ਇਸ ਤਰੀਕੇ ਨਾਲ ਜਾਨ ਬਚਾਉਂਦੇ ਹਾਂ। ਅਤੇ ਮੇਰੇ ਨਾਲ ਇਸ ਟਾਈਮ ਆਪਾਂ Khanna Nursing Home ਦੇ ਵਿੱਚ ਸੁਪਰ ਸਪੈਸ਼ਲਿਸਟ ਟੀਮ ਸਾਰੀ ਇਕੱਠੀ ਹੋ ਚੁੱਕੀ ਹੈ। ਮੇਰੇ ਨਾਲ ਡਾਕਟਰ ਸੈਫੀ ਰਾਣਾ ਨੇ, ਜੋ ਕਿ ਪੇਟ ਦੇ ਸਪੈਸ਼ਲਿਸਟ ਨੇ, ਉੱਥੇ ਹੀ ਡਾਕਟਰ ਸਹਿਜਵੀਰ ਸਿੰਘ ਸੋਹਲ ਨੇ, ਜਿਹੜੇ ਯੂਰੋਲੋਜਿਸਟ ਨੇ, ਜੋ ਕਿ ਪਿੱਤੇ ਦੀ ਜੋ ਪੱਥਰੀਆਂ ਦੇ ਸਪੈਸ਼ਲਿਸਟ ਨੇ, ਗੁਰਦਿਆਂ ਦੇ ਸਪੈਸ਼ਲਿਸਟ ਨੇ, ਉਹ ਸਾਡੇ ਇੱਥੇ ਸੇਵਾਵਾਂ ਨਿਭਾਉਂਦੇ ਹਨ।
Thank you very much sir. ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ ਉਹ ਉਹਨਾਂ ਨੇ ਆਪਣੇ ਨਾਲ ਸਾਂਝੀ ਕੀਤੀ ਹੈ ਤੇ ਨਾਲੇ ਮੇਨ ਗੱਲ ਹੈ, ਬੇਸਿਕ ਇਹ ਚੀਜ਼ਾਂ ਨੇ ਜਿਨ੍ਹਾਂ ਦਾ ਆਪਾਂ ਧਿਆਨ ਰੱਖ ਕੇ ਆਪਣੇ ਆਪ ਨੂੰ, ਆਪਣੇ ਆਲੇ ਦੁਆਲੇ ਨੂੰ ਸੁਰੱਖਿਅਤ ਰੱਖ ਸਕਦੇ ਹਾਂ। ਸਾਡੇ ਨਾਲ ਡਾਕਟਰ ਸ਼ੈਫੀ ਵੀ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਆਪਾਂ ਦੇਖਿਆ ਵਾ ਕਿ ਸਾਡਾ ਸੀਜ਼ਨ ਆਫ ਫੈਸਟੀਵਲਸ ਚੱਲ ਰਿਹਾ ਵੈ ਜੀ, ਤਾਂ ਇਹਦੇ ਵਿੱਚ ਸਰ ਬੜੇ ਪਰਹੇਜ਼, ਬੜੀ ਜਾਗਰੂਕਤਾ ਦੀ ਜ਼ਰੂਰਤ ਹੁੰਦੀ ਹੈ। ਕਿਤੇ ਨਾ ਕਿਤੇ ਲੋਕ ਹਲਕੀ ਜਿਹੀ ਨੈਗਲੀਜੈਂਸ ਵਰਤੇ ਜਾਂਦੇ ਨੇ। ਤਾਂ ਸਰ, ਤੁਹਾਡੇ ਹਿਸਾਬ ਨਾਲ ਕਿਹੜੀਆਂ ਅਜਿਹੀਆਂ ਲਿਟਲ ਬਿਟ ਪ੍ਰੀਕਾਸ਼ਨਸ ਨੇ ਜਿਨ੍ਹਾਂ ਨੂੰ ਰੱਖ ਕੇ ਆਪਾਂ ਗੈਸਟਰੋ ਵਗੈਰਾ, ਕਿਉਂਕਿ ਸਰ ਆਮ ਜਿਹੀਆਂ ਹੀ ਗੱਲਾਂ ਨੇ ਅੱਜ ਦੇ ਟਾਈਮ ਦੇ ਵਿੱਚ, ਵੀ ਆਪਣੀਆਂ ਪੇਟ ਦੀਆਂ ਦਿੱਕਤਾਂ ਤੋਂ ਵੀ ਬਚ ਸਕੀਏ ਤੇ ਉਹਦੇ ਨਾਲ ਸਰ Diwali Wishes ਜ਼ਰੂਰ ਸਾਡੇ ਚੈਨਲ ਦੇ ਰਾਹੀਂ, ਸਾਡੇ ਮਾਧਿਅਮ ਦੇ ਰਾਹੀਂ ਦੇਣ ਦੀ ਕਿਰਪਾਲਤਾ ਕਰੋ।
ਫਸਟਲੀ ਜੀ, ਸਾਰੇ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਦੀਵਾਲੀ ਦੀਆਂ ਮੁਬਾਰਕਬਾਦ। ਅਤੇ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਇਸ ਫੈਸਟਿਵ ਸੀਜ਼ਨ 'ਚ ਆਪਣੀ ਕਈ ਬਿਮਾਰੀਆਂ ਸਾਹਮਣੇ ਆਉਂਦੀਆਂ ਨੇ, ਮੌਸਮ ਦੇ ਔਰ ਤੌਰ ਤਰੀਕੇ ਤੋਂ ਜਾਂ ਖਾਣ ਪੀਣ ਦੇ ਤੌਰ ਤਰੀਕੇ ਤੋਂ। ਜਿਹੜੇ ਆਪਣੇ ਮਰੀਜ਼ ਨੇ ਜਿਨ੍ਹਾਂ ਨੂੰ ਪਹਿਲਾਂ ਤੋਂ ਕੋਈ ਬਿਮਾਰੀ ਚੱਲ ਰਹੀ ਨਹੀਂ, ਜਾਂ ਫਿਰ ਕੁਛ ਬੱਚੇ ਨੇ ਜਾਂ ਬੁੱਢੀ ਏਜ ਗਰੁੱਪ ਜਿਨ੍ਹਾਂ ਦਾ ਏਜ ਜ਼ਿਆਦਾ ਹੈ, ਉਹਨਾਂ ਵਾਸਤੇ ਸਪੈਸ਼ਲ ਪ੍ਰੀਕੋਸ਼ਨਸ ਇਹੀ ਨੇ, ਬਾਹਰ ਦਾ ਖਾਣਾ ਪੀਣਾ ਅਵੋਇਡ ਕਰਨ, ਹੋਮਮੇਡ ਸਵੀਟਸ ਕਰਨ ਲੈ ਸਕਦੇ ਨੇ, and anything in moderation is good. ਜ਼ਿਆਦਾ ਕੁਆਂਟਿਟੀ 'ਚ anything is bad, as you guys all know. ਅਤੇ ਮੋਡਰੇਟ ਕੁਆਂਟਿਟੀ ਦੇ ਵਿੱਚ ਜੇ ਆਪਾਂ ਕੁਛ ਵੀ ਆਪਾਂ ਸੇਵਨ ਕਰਦੇ ਹਾਂ ਤਾਂ that is good, but other than that ਮੇਰੇ ਵੱਲੋਂ ਇੱਕ ਇਹ ਮੈਸੇਜ ਜ਼ਰੂਰ ਰਹੇਗਾ ਕਿ ਪਟਾਕਿਆਂ ਨੂੰ ਆਪਾਂ ਦੇਖ ਕੇ, ਮੌਸਮ ਨੂੰ ਦੇਖ ਕੇ, ਆਪਣੇ ਨਜ਼ਰੀਏ ਦੇ ਨਾਲ ਕਿ ਇਹ ਪਟਾਕੇ ਆਪਣੇ ਇਲਾਕੇ ਨੂੰ ਬਹੁਤ ਜ਼ਿਆਦਾ ਬਿਮਾਰੀਆਂ ਦੇ ਵੱਲ ਧੱਕ ਸਕਦੇ ਨੇ, and we should all be careful for our own seniors ਅਤੇ ਆਪਣੇ ਬੱਚਿਆਂ ਲਈ, ਕਿਉਂਕਿ ਇਹ ਜਿਹੜਾ ਇਨਵਾਇਰਮੈਂਟ ਹੈ ਇਹ ਆਪਣੇ ਹੀ ਬੁੱਢਿਆਂ ਨੇ ਉਹਦੇ 'ਚ ਹੀ ਸਾਹ ਲੈਣਾ ਅਤੇ ਆਪਣੇ ਬੱਚਿਆਂ ਨੇ ਵੀ ਉਹਦੇ 'ਚ ਹੀ ਸਾਹ ਲੈਣਾ, ਤਾਂ ਉਹਨੂੰ ਜੇ ਆਪਾਂ ਬਚਾ ਕੇ ਰੱਖਾਂਗੇ, so hence it will be helpful for all. That's it.
Thank you sir. ਸਾਡੇ ਨਾਲ ਡਾਕਟਰ ਸਹਿਜਵੀਰ ਵੀ ਨੇ। ਸਰ, ਆਪਾਂ ਦੇਖਿਆ ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ, ਕਿਉਂਕਿ ਆਮ ਖਾਣ ਪੀਣ ਰਫ ਹੋ ਜਾਂਦਾ, ਜਿਹਦੇ ਨਾਲ ਗੈਸਟਰੋ ਦੀਆਂ ਬੜੀਆਂ ਦਿੱਕਤਾਂ ਆਉਂਦੀਆਂ ਨੇ ਤੇ ਫਿਰ ਬੰਦਾ ਹਸਪੀਟਲਾਈਜ਼ਡ ਹੋ ਜਾਂਦਾ। ਤੇ ਜੇਕਰ ਤਿਉਹਾਰ ਮਨਾਉਣੇ ਨੇ ਤਾਂ ਇਹਨਾਂ ਦੇ ਦੱਸੇ ਪਰਹੇਜ਼, ਇਹਨਾਂ ਵੱਲੋਂ ਦਿੱਤੀ ਗਈ ਜਾਣਕਾਰੀ, ਜਾਗਰੂਕਤਾ ਤੇ ਥੋੜ੍ਹਾ ਜਿਹਾ ਧਿਆਨ ਰੱਖਿਓ ਤੇ ਆਪ ਵੀ ਸਿਹਤਮੰਦ ਰਹੋ। ਡਾਕਟਰ ਸਾਹਿਬ, ਆਪਾਂ ਦੇਖਿਆ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਬਿਮਾਰੀ ਹੁਣ ਆਮ ਜਨਤਾ ਤੋਂ ਅਛੂਤੀ ਨਹੀਂ ਰਹੀ ਹੈਗੀ। ਜੇਕਰ ਆਪਾਂ ਕਹੀਏ ਪਹਿਲਾਂ ਸਰ ਬੜਾ ਔਰ ਸੋਚਣਾ ਪੈਂਦਾ ਸੀ ਕਿ ਫਲਾਣੇ ਨੂੰ ਇਹ ਹੈ, ਹੁਣ ਹਰੇਕ ਘਰ ਕੋਈ ਸੇ ਛੋਟੀ ਤੋਂ ਲੈ ਕੇ ਛੋਟੀ ਤੋਂ ਵੱਡੀ ਬਿਮਾਰੀ ਤੱਕ ਹੈਗਾ। ਤਾਂ ਸਰ, ਤੁਸੀਂ ਇਸ ਸਾਡੇ ਸੁਭਾਵੇ ਮੌਕੇ ਤੇ, ਦੀਵਾਲੀ ਦੇ ਸ਼ੁਭ ਮੌਕੇ ਤੇ ਕੀ ਪ੍ਰੀਕਾਸ਼ਨਸ ਤੇ ਕੀ ਬੈਸਟ ਵਿਸ਼ੇਸ ਦਵੋਗੇ?
ਪਹਿਲਾਂ ਤਾਂ ਸਰ ਮੈਂ ਡਾਕਟਰ ਸਹਿਜਦੀਪ ਸਿੰਘ ਸੋਹਲ, ਕੰਸਲਟੈਂਟ ਯੂਰੋਲੋਜਿਸਟ ਹਾਂ ਜੀ, ਉਰੇ ਸੇਵਾਵਾਂ ਦੇ ਰਿਹਾ ਖੰਨਾ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ। ਮੇਰੇ ਵੱਲੋਂ ਸਾਰੇ ਖੰਨਾ ਨਿਵਾਸੀਆਂ ਨੂੰ ਦੀਵਾਲੀ ਦੀਆਂ, ਗੁਰਪੁਰਬ ਦੀਆਂ, ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਜੀ। ਅਤੇ ਇਹ ਸਾਰਾ ਜੋ ਆਪਣਾ ਦਿਨ ਤਿਉਹਾਰ ਦੇ ਦਿਨ ਚੱਲਦੇ ਪਏ ਜੀ, ਸਭ ਤੋਂ ਪਹਿਲੀ ਪ੍ਰੀਕੋਸ਼ਨ ਤਾਂ ਇਹ ਹੈ ਵੀ ਆਪਾਂ ਨੂੰ ਜੋ ਲੋਕ ਰੈਗੂਲਰ ਮੈਡੀਸਨਸ ਦੇ ਉੱਤੇ ਨੇ, ਉਹ ਦਿਨ ਤਿਉਹਾਰਾਂ ਦੇ ਵਿੱਚ ਸਾਰੇ ਕੰਮਾਂ ਦੇ ਵਿੱਚ ਆਪਣੀਆਂ ਰੈਗੂਲਰ ਮੈਡੀਸਨਸ ਲੈਣੀਆਂ ਭੁੱਲ ਜਾਂਦੇ ਨੇ, ਉਹ ਨਾ ਭੁੱਲਣ, ਉਹਨਾਂ ਨੂੰ ਨਾ ਅਵੋਇਡ ਕੀਤਾ ਜਾਵੇ। ਦਿਨ ਤਿਉਹਾਰ ਤਾਂ ਆਉਂਦੇ ਜਾਂਦੇ ਨੇ, ਆਪਣੀ ਸਿਹਤ ਸਭ ਤੋਂ ਜੇ ਨਾਲ ਹੈਗੀ ਤਾਂ ਸਾਰੇ ਦਿਨ ਤਿਉਹਾਰਾਂ ਵਰਗੇ ਹੁੰਦੇ ਨੇ ਜੀ। ਦੂਸਰੀ ਗੱਲ ਇਹ ਹੈ, ਯੂਰੋਲੋਜੀ ਪੁਆਇੰਟ ਆਫ View ਨਾਲ ਮੇਰੀ ਇਹ ਸੁਜੈਸ਼ਨ ਹੈ ਵੀ ਇੱਕ ਤਾਂ ਪਾਣੀ ਦੀ ਇਨਟੇਕ ਉਹ ਬਹੁਤ ਜ਼ਰੂਰੀ ਹੈ ਜੀ। ਪਾਣੀ ਜੇ ਆਪਾਂ 2 ਤੋਂ 2.5 ਲੀਟਰ ਰੋਜ਼ ਲਵਾਂਗੇ ਤਾਂ ਉਹ ਆਪਣੀ ਕਿਡਨੀਜ਼ ਨੂੰ ਹਰੇਕ ਪੱਖੋਂ ਸਵਸਥ ਰੱਖਦਾ ਜੀ। ਅਤੇ ਥੋੜ੍ਹਾ ਆਪਣਾ ਜਿਹੜਾ ਮਿੱਠਾ ਹੈ ਅਤੇ ਨਾਲ ਹੀ ਜ਼ਿਆਦਾ ਸੋਲਟੀ ਅਤੇ ਸਪਾਈਸੀ ਚੀਜ਼ਾਂ, ਇਹਨਾਂ ਨੂੰ ਥੋੜ੍ਹਾ ਮੋਡਰੇਸ਼ਨ 'ਚ ਲੈਵਾਂਗੇ ਅਤੇ ਆਪਾਂ ਸਟੋਨਸ ਵਰਗੀਆਂ ਜਿਹੜੀਆਂ ਦਿੱਕਤਾਂ ਹੈ ਜਾਂ ਜਿਹੜੇ ਓਲਡ ਏਜ ਦੇ ਮੇਲਸ ਪੇਸ਼ੈਂਟ ਨੇ, ਉਹ ਗਦੂਦਾਂ ਦੀਆਂ ਪ੍ਰੋਬਲਮਾਂ ਨੂੰ ਡੀਲ ਕਰਦੇ ਨੇ, ਉਹ ਇਹ ਸਾਰੀ ਚੀਜ਼ਾਂ ਤੋਂ ਬਚ ਸਕਦੇ ਨੇ। ਸ਼ਾਮ ਦੇ ਟਾਈਮ 6 ਵਜੇ ਤੋਂ ਬਾਅਦ ਪਾਣੀ ਦੀ ਮਾਤਰਾ ਘਟਾ ਦੇਣੀ ਚਾਹੀਦੀ ਹੈ, ਦਿਨ ਦੇ ਟਾਈਮ ਜ਼ਿਆਦਾ ਰੱਖਣਾ ਚਾਹੀਦਾ। ਸ਼ਾਮ ਨੂੰ ਪਾਣੀ ਇੱਕ ਜਾਂ ਹੱਦ 2 ਗਲਾਸ ਤੋਂ ਜ਼ਿਆਦਾ ਨਹੀਂ ਪੀਣਾ, ਤਾਂ ਕਿ ਜਿਹੜੇ ਕਿ ਗਦੂਦਾਂ ਨਾਲ ਜਾਂ ਹੋਰ ਪ੍ਰੋਬਲਮਸ ਨਾਲ ਰਿਲੇਟਿਡ ਪਿਸ਼ਾਬ ਦੀਆਂ ਪ੍ਰੋਬਲਮਸ ਹੈ, ਉਹਨਾਂ ਨਾਲ ਰਾਤ ਨੂੰ ਉਹ ਤੰਗ ਨਾ ਹੋਣ ਅਤੇ ਉਹਨਾਂ ਦੀ ਨੀਂਦ ਡਿਸਟਰਬ ਨਾ ਹੋਵੇ। ਅਤੇ ਲਾਸਟ ਮੈਸੇਜ ਦੀਵਾਲੀ 'ਤੇ ਮੇਰੇ ਵੱਲੋਂ ਇਹ ਰਹੂਗਾ ਵੀ ਦਿਨ ਤਿਉਹਾਰ ਆਪਾਂ ਸਭ ਮਨਾਈਏ, ਸਭ ਰਲ ਕੇ ਮਨਾਈਏ।